ਤੇ ਅਸੀਂ ਇੱਕ ਮੈਸੇਜ ਸ਼ੁਰੂ ਕੀਤਾ ਸੀਗਾ ਦੌੜ, ਔਰ ਜਿਹੜਾ ਸਾਡਾ ਮੈਸੇਜ ਪ੍ਰਭੂ ਯਿਸੂ ਮਸੀਹ ਨੇ ਕਿਹਾ ਜੋ ਮੈਂ ਕੌਣ ਹਾਂ, ਉਹ ਹਾਲੇ ਚੱਲਦਾ ਪਿਆ ਆ ਔਰ ਉਹ ਅਸੀਂ ਕੰਟੀਨਿਊ ਰੱਖਾਂਗੇ। ਔਰ ਉਸ ਤੋਂ ਬਾਅਦ ਪਹਿਲਾਂ ਅਸੀਂ ਸੋਚਦੇ ਹਾਂ ਕਿ ਦੌੜ ਮੈਸੇਜ ਜਿਹੜਾ ਆ ਇਹਨੂੰ ਅਸੀਂ ਸਿੱਖੀਏ ਥੋੜ੍ਹਾ ਜਿਹਾ, ਤਾਂ ਕਿ ਪਰਮੇਸ਼ਰ ਸਾਨੂੰ ਇਸ ਵਚਨ ਦੇ ਵਸੀਲੇ ਸਾਨੂੰ ਬੜੀ ਬਰਕਤ ਦੇਵੇ। ਆਓ ਅਸੀਂ ਪੜ੍ਹਾਂਗੇ ਪਹਿਲਾ ਕੁਰਿੰਥੀਆਂ 9 ਬਾਬ ਉਹਦੀ 24 ਤੋਂ 26 ਆਇਤ। ਪਹਿਲਾ ਕੁਰਿੰਥੀਆਂ 9 ਬਾਬ ਉਹਦੀ 24 ਤੋਂ 26 ਆਇਤ।
ਕੀ ਤੁਸੀਂ ਇਹ ਨਹੀਂ ਜਾਣਦੇ ਕਿ ਦੌੜ ਵਿੱਚ ਜਿਹੜੇ ਦੌੜਦੇ ਹਨ ਤਾਂ ਸਭੇ ਦੌੜਦੇ ਹਨ, ਪਰ ਇਨਾਮ ਇੱਕੋ ਲੈ ਜਾਂਦਾ ਹੈ? ਇਉਂ ਤੁਸੀਂ ਵੀ ਦੌੜੋ ਤਾਂ ਜੋ ਤੁਸੀਂ ਹੀ ਇਨਾਮ ਲੈ ਜਾਓ।
ਬਸ ਜੀ, ਬੋਲੋ ਹਾਲੇਲੂਇਆ। ਪਰਮੇਸ਼ਰ ਸਾਨੂੰ ਇਹਨਾਂ ਵਚਨਾਂ ਤੇ ਬੜੀ ਬਰਕਤ ਦੇਵੇ। ਅਸੀਂ ਪਿਛਲੇ ਹਫ਼ਤੇ ਮੈਸੇਜ ਸ਼ੁਰੂ ਕੀਤਾ ਸੀਗਾ ਦੌੜ। ਸੋ ਦੌੜ ਕੀ ਹੈ, ਪ੍ਰਭੂ ਦੇ ਵਿੱਚ ਸਾਡੀ ਦੌੜ ਕੈਸੀ ਹੋਣੀ ਚਾਹੀਦੀ ਹੈ, ਔਰ ਅਗਰ ਅਸੀਂ ਵਿਸ਼ਵਾਸੀ ਹਾਂ ਤਾਂ ਅਸੀਂ ਕਿਸ ਤਰੀਕੇ ਨਾਲ ਦੌੜਨਾ ਜਾਂ ਕਿਸ ਪਾਸੇ ਨੂੰ ਅਸੀਂ ਦੌੜਨਾ ਆ ਜਾਂ ਕਾਹਦੇ ਵਾਸਤੇ ਅਸੀਂ ਦੌੜਨਾ, ਇਹ ਸਾਨੂੰ ਚੀਜ਼ ਦੀ ਸਮਝ ਜਿਹੜੀ ਆ ਉਹ ਆਉਣੀ ਚਾਹੀਦੀ ਆ। ਸੋ ਅਸੀਂ ਸਿੱਖਦੇ ਪਏ ਹਾਂ ਪਿਛਲੇ ਦਿਨਾਂ 'ਚ ਅਸੀਂ ਪਿਛਲੇ ਹਫ਼ਤੇ ਸਿੱਖਿਆ ਸੀਗਾ, ਇੱਕ ਥੋੜ੍ਹੇ ਜਿਹੇ ਅਸੀਂ ਇੰਟਰੋਡਕਸ਼ਨ ਦੇ ਤੌਰ 'ਤੇ ਵਚਨ ਅਸੀਂ ਜਿਹੜਾ ਸਿੱਖ ਕੇ ਆ ਰਹੇ ਹਾਂ। ਸੋ ਆਇਤ ਪੜ੍ਹਾਈ ਸੀ ਅਸੀਂ, ਉਸ ਤੋਂ ਬਾਅਦ ਅਸੀਂ ਐਕਸਪਲੇਨ ਕੀਤਾ ਸੀਗਾ ਕਿ ਦੌੜ ਕੀ ਆ ਔਰ ਸਾਨੂੰ ਦੌੜ ਜਿਹੜੀ ਆ ਉਹ ਕਿਸ ਤਰੀਕੇ ਨਾਲ ਦੌੜਨੀ ਚਾਹੀਦੀ ਆ। ਮੈਂ ਦੱਸਿਆ ਸੀਗਾ ਕਿ ਦੌੜਨ ਦਾ ਮਤਲਬ ਆ ਕਿ ਇਹ ਸਲੋਅ ਜਾਂ ਸੁਸਤ ਤਰੀਕੇ ਦੇ ਨਾਲ ਤੁਰਨਾ ਨਹੀਂ ਆ। ਜਿਹੜਾ ਦੌੜ ਆ, ਇੱਕ ਹੁੰਦਾ ਤੁਰਨਾ, ਚੱਲਣਾ, ਅਤੇ ਇੱਕ ਹੁੰਦੀ ਦੌੜ। ਤੁਰਨਾ ਬੰਦਾ ਆਰਾਮ ਦੇ ਨਾਲ ਤੁਰ ਸਕਦਾ ਆ ਔਰ ਕਿਸੇ ਵੀ ਤਰ੍ਹਾਂ ਦਾ ਬੰਦੇ ਨੂੰ ਕੋਈ ਜਿਹੜਾ ਆ ਉਹ ਪਰੇਸ਼ਾਨੀ ਨਹੀਂ, ਬੋਝ ਨਹੀਂ ਰੱਖ ਕੇ ਤੁਰਦਾ ਉਹ। ਤੁਰਨਾ ਮਤਲਬ ਆਰਾਮ ਨਾਲ ਤੁਰਨਾ ਸੀ, ਆਪਣੇ ਸਫ਼ਰ ਨੂੰ ਤੈਅ ਕਰਨਾ ਆਰਾਮ ਤਰੀਕੇ ਦੇ ਨਾਲ। ਪਰ ਦੌੜ ਦਾ ਮਤਲਬ ਹੈ ਕਿ ਕਿਸੇ ਤਰੀਕੇ, ਕਿਸੇ ਜਿਹੜਾ ਫਾਸਲੇ ਨੂੰ ਅਸੀਂ ਤੈਅ ਕਰਨਾ ਆ ਅਤੇ ਬੜੀ ਸਪੀਡ ਦੇ ਨਾਲ ਤੈਅ ਕਰਨਾ, ਯਾਨੀ ਕਿ ਲਿਮਿਟਡ ਜਿਹਾ ਟਾਈਮ ਹੁੰਦਾ ਸਾਡੇ ਕੋਲ ਅਤੇ ਉਹ ਅਸੀਂ ਜਿਹੜਾ ਆਪਣਾ ਸਫ਼ਰ ਜਿਹੜਾ ਉਹਨੂੰ ਥੋੜ੍ਹੇ ਟਾਈਮ ਦੇ ਵਿੱਚ ਜਿਹੜਾ ਪੂਰਾ ਪੂਰਾ ਕਰਨਾ ਆ। ਮੈਂ ਦੱਸਣਾ ਚਾਹੁੰਦਾ, ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਸਾਡੇ ਪਰਿਵਾਰ ਦੇ ਵਿੱਚ ਸਾਡੀ ਭਾਬੀ ਆਸ਼ਾ ਜਿਹੜੀ ਇਸ ਸੰਸਾਰ ਨੂੰ ਛੱਡ ਕੇ ਚਲੀ ਗਈ ਹੈ। ਸੋ ਉਹਦੀ ਉਮਰ ਇੰਨੀ ਨਹੀਂ ਸੀਗੀ, ਪਰ ਫਿਰ ਵੀ ਉਸਨੇ ਆਪਣੀ ਜ਼ਿੰਦਗੀ ਦਾ ਸਫ਼ਰ ਜਿਹੜਾ ਆ ਉਹ ਬੜੀ ਸਪੀਡ ਦੇ ਨਾਲ ਤੈਅ ਕੀਤਾ। ਅੱਜ ਲੋਕੀ ਅੱਜ ਵੀ ਜਿਸ ਤਰ੍ਹਾਂ ਅਸੀਂ ਦੇਖਦੇ ਹਾਂ ਕਿ ਮੁਹੱਲੇ ਵਿੱਚ ਅੱਜ ਵੀ ਇੱਕ ਮੌਤ ਹੋਈ ਆ ਔਰ ਉਹ ਜਿਹੜੀ ਬਜ਼ੁਰਗ ਔਰਤ ਸੀਗੀ, ਉਹ ਸੁਣਨ ਦੇ ਵਿੱਚ ਆਇਆ ਕਿ 117 ਸਾਲ ਦੀ, ਇੱਦਾਂ ਹੀ ਕਿੰਨੇ ਸਾਲਾਂ ਦੀ? 117 ਸਾਲ ਦੀ ਹੋ ਕੇ ਮਰੀ। ਸੋ ਉਹਨੇ ਵੀ ਆਪਣਾ ਜ਼ਿੰਦਗੀ ਦਾ ਸਫ਼ਰ ਤੈਅ ਕੀਤਾ ਆ, ਪਰ ਉਹ ਕਾਫੀ ਯਾਨੀ ਕਿ ਲੰਬਾ ਸਮਾਂ ਜਿਹੜੀ ਆ ਉਹ ਇਸ ਧਰਤੀ ਦੇ ਉੱਪਰ ਜੀ ਕੇ ਗਈ ਹੈ। ਸੋ ਇਸ ਤਰ੍ਹਾਂ ਜਿਹੜੀ ਆ ਦੌੜ ਲੱਗੀ ਹੋਈ ਦੁਨੀਆ ਦੀ, ਇਸ ਦੁਨੀਆ ਦੇ ਵਿੱਚੋਂ ਕੂਚ ਹੋਣ ਦੀ ਦੌੜ ਲੱਗੀ ਹੋਈ ਹੈ। ਕੋਈ ਆਪਣੇ ਟਾਈਮ ਨੂੰ ਥੋੜ੍ਹੀ ਉਮਰ ਦੇ ਵਿੱਚ ਪੂਰਾ ਕਰਕੇ ਚਲੇ ਜਾਂਦਾ, ਕੋਈ ਲੰਬਾ ਸਮਾਂ ਲਗਾ ਦਿੰਦਾ ਇਸ ਨੂੰ, ਔਰ ਰੱਬ ਉਹਨਾਂ ਪਰਿਵਾਰਾਂ ਨੂੰ ਬੜੀ ਸ਼ਾਂਤੀ ਤਸੱਲੀ ਦੇਵੇ। ਸੋ ਇਹ ਜਿਹੜੀ ਦੌੜ ਆ ਸਾਡੀ, ਇਹ ਕੋਈ ਦੁਨਿਆਵੀ ਦੌੜ ਨਹੀਂ ਹੈ, ਇਹ ਕੋਈ ਦੁਨਿਆਵੀ ਇਨਾਮ ਲੈਣ ਦੀ ਦੌੜ ਨਹੀਂ ਹੈ, ਇਹ ਆਤਮਿਕ ਇਨਾਮ ਲੈਣ ਦੀ ਦੌੜ ਆ, ਆਤਮਿਕ ਦੌੜ ਆ ਸਾਡੀ। ਸੋ ਆਤਮਿਕ ਦੌੜ ਜਿਹੜੀ ਆ, ਉਹ ਸਾਡੀ ਦੌੜ ਕੈਸੀ ਹੋਣੀ ਚਾਹੀਦੀ ਹੈ। ਸੋ ਆਤਮਿਕ ਦੌੜ ਦੌੜਦਿਆਂ ਸਾਡੀ ਰੁਕਾਵਟ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਕਈ ਵਾਰੀ ਆ ਜਾਂਦੀਆਂ। ਸਾਡੇ ਲਈ ਦੌਲਤ ਕਈ ਵਾਰ ਸਾਡੀ ਦੌੜ ਦੇ ਵਿੱਚ ਰੁਕਾਵਟ ਬਣ ਸਕਦੀ ਹੈ। ਕਈ ਵਾਰ ਬਹੁਤ ਸਾਰੀਆਂ ਆਸ਼ੀਸ਼ਾਂ, ਬਰਕਤਾਂ ਸਾਡੀ ਦੌੜ ਦੇ ਵਿੱਚ ਰੁਕਾਵਟ ਬਣ ਜਾਂਦੀਆਂ। ਕਈ ਵਾਰ ਬਹੁਤ ਸਾਰੇ ਜਿਹੜੇ ਸਾਡੇ ਆਂਢੀ ਗੁਆਂਢੀ, ਉਹ ਸਾਡੀ ਇਸ ਦੌੜ ਨੂੰ ਰੋਕ ਦਿੰਦੇ ਆ। ਕਈ ਵਾਰ ਇੱਕ ਇਨਸਾਨ ਕਿਸੇ ਔਰਤ ਦੀ ਆਤਮਿਕ ਦੌੜ ਦੇ ਵਿੱਚ ਰੁਕਾਵਟ ਬਣ ਜਾਂਦਾ, ਜਾਂ ਕਈ ਵਾਰ ਕਿ ਜਿਹੜਾ ਆ ਉਹ ਮਰਦ ਰੁਕਾਵਟ ਬਣ ਜਾਂਦਾ, ਕਈ ਵਾਰ ਔਰਤ ਜਿਹੜੀ ਆਤਮਿਕ ਦੌੜ ਦੇ ਵਿੱਚ ਰੁਕਾਵਟ ਬਣ ਜਾਂਦੀ ਹੈ। ਪਰ ਸੰਤ ਪੌਲੁਸ ਕੀ ਕਹਿੰਦਾ ਆ? ਤੁਸੀਂ ਇਸ ਤਰੀਕੇ ਨਾਲ ਦੌੜਨਾ ਆ ਕਿ ਤੁਸੀਂ ਇਨਾਮ ਲੈ ਕੇ ਜਾਓ। ਸੋ ਅਸੀਂ ਦੌੜ ਦੌੜ ਰਹੇ ਹਾਂ। ਅਸੀਂ ਕੀ ਕਰ ਰਹੇ ਹਾਂ? ਦੌੜ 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 ਰਹੇ ਹਾਂ। ਇਹ ਸਾਡੀ ਦੌੜ ਕਿਸ ਪਾਸੇ ਵੱਲ ਨੂੰ ਜਾ ਰਹੀ ਹੈ? ਸਵਰਗ ਰਾਜ ਵੱਲ ਨੂੰ। ਕਿੱਧਰ ਜਾ ਰਹੀ ਹੈ? ਸਵਰਗ ਰਾਜ ਵੱਲ। ਇਹ ਸਾਡੀ ਦੌੜ ਜਿਹੜੀ ਹੈ ਕਿਸੇ ਬਾਹਰਲੇ ਮੁਲਕ ਨੂੰ ਜਾਣ ਵਾਲੀ ਦੌੜ ਨਹੀਂ ਹੈਗੀ। ਇਹ ਸਾਡੀ ਜਿਹੜੀ ਦੌੜ ਹੈ ਬਹੁਤ ਸਾਰਾ ਪੈਸਾ ਇਕੱਠਾ ਕਰਨ ਦੀ ਦੌੜ ਨਹੀਂ ਹੈਗੀ। ਇਹ ਜਿਹੜੀ ਸਾਡੀ ਦੌੜ ਆ ਬਹੁਤ ਸਾਰੀ ਸ਼ੋਹਰਤ ਦੌਲਤ ਨੂੰ ਇਕੱਠਾ ਕਰਨ ਦੀ ਦੌੜ ਨਹੀਂ ਹੈਗੀ। ਇਹ ਸਾਡੀ ਜਿਹੜੀ ਦੌੜ ਆ ਬਹੁਤ ਉੱਚੇ ਉੱਚੇ ਘਰ ਜਾਂ ਵੱਡੇ ਵੱਡੇ ਘਰ ਬਣਾਉਣ ਦੀ ਦੌੜ ਨਹੀਂ ਹੈਗੀ। ਪਰ ਇਹ ਸਾਡੀ ਦੌੜ ਕਿਹੜੀ ਆ? ਸਵਰਗ ਰਾਜ ਨੂੰ ਜਾਣ ਦੀ ਦੌੜ ਆ। ਸੋ ਸਵਰਗ ਰਾਜ ਵਿੱਚ ਅਗਰ ਅਸੀਂ ਜਾਣਾ ਆ, ਉਹਦੇ ਵਾਸਤੇ ਸਾਨੂੰ ਮਿਹਨਤ ਕਰਨੀ ਪਵੇਗੀ। ਸਵਰਗ ਰਾਜ ਵਿੱਚ ਅਗਰ ਅਸੀਂ ਜਾਣਾ ਆ, ਉਹਦੇ ਵਾਸਤੇ ਸਾਨੂੰ ਜਿਹੜਾ ਆ ਕੁਛ ਨਾ ਕੁਛ ਸਾਨੂੰ ਉੱਦਮ ਕਰਨਾ ਪਵੇਗਾ, ਸਾਨੂੰ ਮਿਹਨਤ ਕਰਨੀ ਪਵੇਗੀ, ਸਾਨੂੰ ਕੁਛ ਨਾ ਕੁਛ ਕਸ਼ਟਾਂ ਦੇ ਵਿੱਚੋਂ ਲੰਘ ਕੇ ਜਾਣਾ ਪਵੇਗਾ। ਸੋ ਇਸ ਦੌੜ ਦੇ ਵਿੱਚ ਅਸੀਂ ਲਗਾਤਾਰ ਦੌੜਨਾ ਆ। ਇਸ ਦੌੜ ਜਿਹੜੀ ਆ ਸਾਡੀ ਰੁਕਣੀ ਨਹੀਂ ਚਾਹੀਦੀ। ਇਹ ਦੌੜ ਸਾਡੀ ਬੰਦ ਨਹੀਂ ਹੋਣੀ ਚਾਹੀਦੀ। ਇਹ ਦੌੜ ਸਾਡੀ ਬੰਦ ਹੋ ਜਾਵੇਗੀ ਤਾਂ ਅਸੀਂ ਆਪਣੇ ਉਸ ਮੁਕਾਮ 'ਤੇ ਕਦੇ ਵੀ ਜ਼ਿੰਦਗੀ 'ਚ ਪਹੁੰਚ ਸਕਦੇ ਨਹੀਂ। ਦੁਬਾਰਾ ਫਿਰ ਪੜ੍ਹਾਂਗੇ ਇਸੇ ਹਿੱਸੇ ਨੂੰ, 9 ਦੀ 24 ਤੋਂ 26 ਨੂੰ।
ਕੀ ਤੁਸੀਂ ਇਹ ਨਹੀਂ ਜਾਣਦੇ ਕਿ ਦੌੜ ਵਿੱਚ ਜਿਹੜੇ ਦੌੜਦੇ ਹਨ ਤਾਂ ਸਭੇ ਦੌੜਦੇ ਹਨ?
ਕੀ ਤੁਸੀਂ ਇਹ ਨਹੀਂ ਜਾਣਦੇ ਕਿ ਦੌੜ ਵਿੱਚ ਜਦੋਂ ਦੌੜਦੇ ਸਭੇ ਦੌੜਦੇ ਆ? ਜਦੋਂ ਤੁਸੀਂ ਦੌੜ ਵਿੱਚ ਦੌੜਦੇ ਆ,
ਉਹ ਖਾ ਖਾ ਕੇ ਉੱਥੇ ਦੋਨੋਂ ਭਾਂਡੇ ਭੁੰਡੇ ਡਈ ਮਾਂਜਣ।
ਅੱਛਾ ਜੀ, ਠੀਕ ਹੈ, ਕੋਈ ਗੱਲ ਨਹੀਂ। ਜਦੋਂ ਤੁਸੀਂ ਦੌੜ ਵਿੱਚ ਦੌੜਦੇ, ਸਭੇ ਦੌੜਦੇ ਆ, ਪਰ ਇਨਾਮ ਕਿੰਨੇ ਲੈ ਕੇ ਜਾਂਦੇ ਆ? ਇੱਕੋ ਹੀ, ਹੈ ਨਾ? ਸੋ ਉਹ ਇੱਕ ਕੌਣ ਆ? ਆਪਾਂ ਸਿੱਖਿਆ ਸੀ ਪਿਛਲੇ ਹਫ਼ਤੇ ਵੀ, ਦੌੜ ਵਿੱਚ ਸਾਰੇ ਦੌੜਦੇ ਆ ਪਰ ਇਨਾਮ ਇੱਕੋ ਲੈ ਕੇ ਜਾਂਦਾ। ਉਹ ਇੱਕ ਕੌਣ ਆ? ਉਹ ਇੱਕ ਮੈਂ ਆ। ਯਾਨੀ ਕਿ ਅਸੀਂ ਇਹ ਸੋਚ ਕੇ ਦੌੜਨਾ ਕਿ ਭਈ ਇਨਾਮ ਮੈਂ ਲੈ ਕੇ ਜਾਣਾ, ਮੈਂ ਉਸ ਇਨਾਮ ਨੂੰ ਪਾਉਣਾ ਆ। ਉਹ ਇਨਾਮ ਜਿਹੜਾ ਸਾਨੂੰ ਪ੍ਰਭੂ ਯੀਸ਼ੂ ਮਸੀਹ ਨੇ ਦੇਣਾ, ਜੇਕਰ ਅਸੀਂ ਉਸ ਦੌੜ ਨੂੰ ਪੂਰਾ ਕਰ ਲਵਾਂਗੇ, ਜੇਕਰ ਅਸੀਂ ਇਮਤਿਹਾਨ ਦੇ ਵਿੱਚ ਪਾਸ ਹੋ ਜਾਵਾਂਗੇ, ਹੈ ਨਾ? ਇਮਤਿਹਾਨ ਦੇ ਵਿੱਚ ਜਦੋਂ ਅਸੀਂ ਪਾਸ ਹੋਵਾਂਗੇ ਤਾਂ ਫਿਰ ਹੀ ਅਸੀਂ ਅਗਲੀ ਕਲਾਸ ਵਿੱਚ ਜਾਂਦੇ ਹਾਂ, ਹੈ ਨਾ? ਅੱਜ ਵੀ ਜਦੋਂ ਹੁਣ ਬੱਚਿਆਂ ਦੇ ਇਮਤਿਹਾਨ ਹੋਏ ਆ, ਬਹੁਤੇ ਬੱਚੇ ਜਿਹੜੇ ਉਹਨਾਂ ਨੇ ਇਮਤਿਹਾਨ ਦਿੱਤਾ ਅਤੇ ਇਮਤਿਹਾਨ ਵਿੱਚੋਂ ਕੀ ਹੋਏ ਆ? ਪਾਸ ਹੋ ਗਏ। ਕੁਛ ਬੱਚਿਆਂ ਦੇ ਹਾਲੇ ਇਮਤਿਹਾਨ ਬਾਕੀ ਆ, ਉਹਨਾਂ ਨੇ ਵੀ ਇਮਤਿਹਾਨ ਦੇਣੇ ਅਤੇ ਇਮਤਿਹਾਨ 'ਚ ਪਾਸ ਹੋਣਗੇ। ਜਦੋਂ ਇਮਤਿਹਾਨ ਵਿੱਚੋਂ ਪਾਸ ਹੋਣਗੇ ਤਾਂ ਉਹਨਾਂ ਨੂੰ ਫਿਰ ਕੀ ਮਿਲੇਗਾ? ਇਨਾਮ, ਇੱਕ ਸਰਟੀਫਿਕੇਟ ਮਿਲੇਗਾ। ਸਰਟੀਫਿਕੇਟ ਦੇ ਰੂਪ ਦੇ ਵਿੱਚ ਉਹਨਾਂ ਨੂੰ ਕੀ ਮਿਲੇਗਾ? ਇੱਕ ਇਨਾਮ ਮਿਲੇਗਾ। ਅਤੇ ਉਹ ਜਿਹੜਾ ਸਰਟੀਫਿਕੇਟ ਹੈ ਉਹਨਾਂ ਦੀ ਸਾਰੀ ਜ਼ਿੰਦਗੀ ਉਹਨਾਂ ਦੇ ਕੰਮ ਆਉਣ ਵਾਲੀ ਚੀਜ਼ ਆ। ਬੋਲੋ ਹਾਲੇਲੂਇਆ।
ਸਵਰਗ ਰਾਜ ਵਿੱਚ ਜਦੋਂ ਅਸੀਂ ਜਾਵਾਂਗੇ, ਉੱਥੇ ਵੀ ਸਾਨੂੰ ਇਨਾਮ ਮਿਲਣੇ ਆ। ਸਾਡੇ ਨਾਮ ਜਿਹੜੇ ਆ, ਸਾਡੇ ਨੇਮ ਜਿਹੜੇ ਆ, ਉਹ ਜੀਵਨ ਦੀ ਪੋਥੀ ਵਿੱਚ ਲਿਖੇ ਜਾਣੇ ਆ ਕਿ ਜਿਹਦਾ ਨਾਮ ਜੀਵਨ ਦੀ ਪੋਥੀ ਵਿੱਚ ਹੋਵੇਗਾ, ਉਹਨੂੰ ਫਿਰ ਪ੍ਰਭੂ ਯਿਸੂ ਮਸੀਹ ਇਨਾਮ ਦੇਵੇਗਾ। ਸੋ ਸਾਡੀ ਦੌੜ ਕਿਹੜੀ ਆ? ਇਹ ਦੌੜ ਵਿੱਚ ਅਸੀਂ ਕਿਵੇਂ ਸ਼ਾਮਿਲ ਹੋਣਾ ਜਾਂ ਕਿਵੇਂ ਦੌੜਨਾ ਅਸੀਂ, ਠੀਕ ਹੈ। ਇਹ ਦੌੜ ਹੈ ਕਿਹਦੀ ਹੈ? ਇਸ ਦੌੜ ਦੇ ਵਿੱਚ ਇਨਾਮ ਲੈਣ ਦੇ ਵਾਸਤੇ ਸਾਨੂੰ ਕੀ ਕਰਨਾ ਪਵੇਗਾ? ਮੈਂ ਕੁਛ ਹਿੱਸੇ ਜਿਹੜੇ ਆ ਉਹ ਕੱਢੇ ਆ, ਉਹਨਾਂ ਹਿੱਸਿਆਂ ਵਿੱਚੋਂ ਆਪਾਂ ਜਿਹੜਾ ਇੱਕ ਹਿੱਸਾ ਸਿੱਖਾਂਗੇ। ਇਹ ਜਿਹੜੀ ਸਾਡੀ ਦੌੜ ਆ, ਉਧਰ ਅਸੀਂ ਪੜ੍ਹਾਂਗੇ ਲੂਕਾ ਦੀ ਅੰਜੀਲ 18 ਬਾਬ ਉਹਦੀ ਪਹਿਲੀ ਆਇਤ। ਇਹ ਸਾਡੀ ਦੌੜ ਦਾ ਇੱਕ ਹਿੱਸਾ ਆ। ਕੀ ਹਿੱਸਾ ਸਾਡੀ ਦੌੜ ਦਾ, ਅਸੀਂ ਪੜ੍ਹਾਂਗੇ ਪਰਮੇਸ਼ਰ ਦੇ ਪਵਿੱਤਰ ਵਚਨਾਂ ਵਿੱਚ ਲੂਕਾ ਦੀ ਅੰਜੀਲ 18 ਬਾਬ ਉਸ ਦੀ ਪਹਿਲੀ ਔਰ ਦੂਸਰੀ ਆਇਤ।
ਉਸ ਨੇ ਉਹਨਾਂ ਨੂੰ ਇਸ ਮਤਲਬ ਦਾ ਇੱਕ ਦ੍ਰਿਸ਼ਟਾਂਤ ਦਿੱਤਾ ਜੋ ਸਦਾ ਪ੍ਰਾਰਥਨਾ ਵਿੱਚ ਲੱਗਿਆ ਰਹਿਣਾ।
ਹਾਂ, ਸਦਾ ਪ੍ਰਾਰਥਨਾ ਦੇ ਵਿੱਚ ਲੱਗਿਆ ਰਹਿਣਾ। ਪ੍ਰਭੂ ਯਿਸੂ ਮਸੀਹ ਦ੍ਰਿਸ਼ਟਾਂਤਾਂ ਦੇ ਵਿੱਚ ਆਪਣੇ ਲੋਕਾਂ ਨੂੰ, ਚੇਲਿਆਂ ਨੂੰ ਜਾਂ ਲੋਕਾਂ ਨੂੰ ਗੱਲਾਂ ਸਮਝਾਉਂਦੇ ਹੁੰਦੇ ਸੀਗੇ। ਦ੍ਰਿਸ਼ਟਾਂਤ ਮਤਲਬ ਉਦਾਹਰਨਾਂ ਦੇ ਦੇ ਕੇ, ਉਦਾਹਰਨਾਂ ਦੇ ਦੇ ਕੇ, ਮਿਸਾਲਾਂ ਦੇ ਦੇ ਕੇ ਪ੍ਰਭੂ ਯਿਸੂ ਮਸੀਹ ਸਮਝਾਉਂਦੇ ਸੀਗੇ। ਤੇ ਪ੍ਰਭੂ ਯਿਸੂ ਮਸੀਹ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਸਦਾ ਪ੍ਰਾਰਥਨਾ ਵਿੱਚ ਲੱਗੇ ਲੱਗੇ ਰਹਿਣਾ। ਹੁਣ ਦੇਖੋ, ਇਹ ਪ੍ਰਾਰਥਨਾ ਕੀ ਆ? ਇੱਕ ਦੌੜ ਆ। ਪ੍ਰਾਰਥਨਾ ਕੀ ਆ? ਬੋਲੋ ਸਾਰੇ, ਪ੍ਰਾਰਥਨਾ ਕੀ ਆ? ਥੋੜ੍ਹੀ ਉੱਚੀ ਬੋਲੀਏ, ਪ੍ਰਾਰਥਨਾ ਕੀ ਆ? ਪ੍ਰਾਰਥਨਾ ਇੱਕ ਦੌੜ ਆ। ਇਹ ਪ੍ਰਾਰਥਨਾ ਦੀ ਦੌੜ ਜਿਹੜੀ ਆ, ਉਹ ਅਸੀਂ ਦੌੜ ਦੌੜਨੀ ਆ। ਪ੍ਰਾਰਥਨਾ ਦੀ ਦੌੜ ਅਸੀਂ ਜਿਹੜੀ ਲਗਾਤਾਰ ਦੌੜਦੇ ਰਹਿਣਾ। ਕੀ ਕਿਹਾ ਪ੍ਰਭੂ ਯਿਸੂ ਮਸੀਹ ਨੇ? ਤੁਸੀਂ ਪ੍ਰਾਰਥਨਾ ਲਗਾਤਾਰ ਕਰਦੇ ਰਹਿਣਾ। ਸੋ ਇਹ ਜਿਹੜੀ ਪ੍ਰਾਰਥਨਾ ਦੀ ਦੌੜ ਆ, ਇਹ ਅਸੀਂ ਲਗਾਤਾਰ ਹੀ ਦੌੜਨੀ ਆ। ਪ੍ਰਾਰਥਨਾ ਕਰਨਾ ਇੱਕ ਸਮਝੋ ਦੌੜ ਲੱਗੀ ਹੋਈ ਆ। ਅੱਜ ਪ੍ਰਾਰਥਨਾ ਲੋਕੀ ਜਿਹੜੇ ਆ ਉਹ ਕਈ 2 ਮਿੰਟ ਵੀ ਕਰਦੇ ਆ, ਕਈ 5 ਮਿੰਟ ਵੀ ਕਰਦੇ, ਕਈ 10 ਮਿੰਟ ਵੀ ਕਰਦੇ ਆ, ਹੈ ਨਾ। ਇਹ ਵੀ ਇੱਕ ਦੌੜ ਹੈ ਨਾ। ਇਹਦਾ ਮਤਲਬ ਜਿਹਨੇ 5 ਮਿੰਟ ਪ੍ਰਾਰਥਨਾ ਕੀਤੀ ਤੇ ਇੱਕ ਨੇ 10 ਮਿੰਟ ਪ੍ਰਾਰਥਨਾ ਕੀਤੀ, ਤੇ ਇਹਦਾ ਮਤਲਬ ਜਿਹਨੇ 10 ਮਿੰਟ ਪ੍ਰਾਰਥਨਾ ਕੀਤੀ ਆ, ਉਹ ਜ਼ਿਆਦਾ ਦੇਰ ਦੌੜਦਾ ਆ। ਉਹ ਜ਼ਿਆਦਾ ਦੇਰ ਤੱਕ ਕੀ ਕਰਦਾ? ਦੌੜ ਰਿਹਾ ਆ। ਤੇ ਜਿਹੜਾ ਜ਼ਿਆਦਾ ਦੇਰ ਤੱਕ ਦੌੜੇਗਾ, ਜਿਹੜਾ ਥੱਕੇਗਾ ਨਹੀਂ, ਬੋਲੋ ਹਾਲੇਲੂਇਆ। ਦੁਆ ਕਰਦੇ ਕਰਦੇ ਅਸੀਂ ਥੱਕਣਾ ਨਹੀਂ ਆ। ਸੋ ਦੁਆ ਇੱਕ ਜਿਹੜਾ ਸਾਡੀ ਜ਼ਿੰਦਗੀ ਵਿੱਚ ਇੱਕ ਖਾਸ ਹਿੱਸਾ ਆ ਦੁਆ ਦਾ। ਸਾਡੀ ਜ਼ਿੰਦਗੀ ਵਿੱਚ ਦੁਆ ਦਾ ਇੱਕ ਹਿੱਸਾ, ਇੱਕ ਕੀ ਆ, ਖਾਸ ਹਿੱਸਾ ਆ। ਸੋ ਦੁਆ ਸਾਡੀ ਜ਼ਿੰਦਗੀ ਦੇ ਵਿੱਚ ਬੜੇ ਮਾਇਨੇ ਰੱਖਦੀ ਹੈ। ਸੋ ਦੁਆ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਮਹੱਤਵ ਰੱਖਦੀ ਹੈ। ਸੋ ਇਸ ਕਰਕੇ ਦੁਆ ਦੀ ਦੌੜ ਅਸੀਂ ਜਿਹੜੀ ਆ ਉਹ ਦੌੜਨੀ ਆ। ਦੁਆ ਦੀ ਦੌੜ ਨਾ, ਦੁਆ ਤੇ ਵਡਿਆਈ, ਵਰਸ਼ਿਪ, ਇਹ ਦੋਵੇਂ ਚੀਜ਼ਾਂ ਅਲੱਗ-ਅਲੱਗ ਆ। ਦੁਆ ਤੇ ਵਰਸ਼ਿਪ ਦੋਵੇਂ ਚੀਜ਼ਾਂ ਕੀ ਆ? ਉਹ ਅਲੱਗ-ਅਲੱਗ ਆ। ਕਈ ਵਾਰ ਸਾਨੂੰ ਪਤਾ ਨਹੀਂ ਲੱਗਦਾ, ਅਸੀਂ ਦੁਆ ਕਰਨੀ ਹੁੰਦੀ ਹੈ ਤੇ ਅਸੀਂ ਵਰਸ਼ਿਪ ਕਰ ਦਿੰਦੇ ਹਾਂ, ਅਸੀਂ ਵਰਸ਼ਿਪ ਕਰਨੀ ਹੁੰਦੀ ਤੇ ਅਸੀਂ ਦੁਆ ਕਰ ਦਿੰਦੇ ਹਾਂ। ਸੋ ਵਰਸ਼ਿਪ ਤੋਂ ਬਾਅਦ ਦੁਆ ਦਾ ਹਿੱਸਾ ਜਿਹੜਾ ਉਹ ਸ਼ੁਰੂ ਹੁੰਦਾ ਆ। ਆਮੀਨ। ਸੋ ਵਰਸ਼ਿਪ ਤੇ ਦੁਆ ਇਹ ਦੋਨੋਂ ਕੀ ਆ? ਦੋ ਅਲੱਗ-ਅਲੱਗ ਸਾਡੀ ਜ਼ਿੰਦਗੀ ਦੇ ਹਿੱਸੇ ਆ। ਵਰਸ਼ਿਪ ਮਤਲਬ ਅਸੀਂ ਪਰਮੇਸ਼ਰ ਦੀ ਵਡਿਆਈ ਕਰਨੀ ਹੈ, ਤੇ ਦੁਆ ਕਿਹਦੇ ਵਾਸਤੇ ਕਰਨੀ ਹੈ ਭਲਾ?
ਹਾਂਜੀ, ਦੁਆ ਕਿਹਦੇ ਵਾਸਤੇ ਕਰਨੀ ਅਸੀਂ? ਇੱਕ ਸਾਡੇ ਭਾਈ ਸੀਗੇ ਦੁਬਈ ਦੇ ਵਿੱਚ, ਤੇ ਉਹ ਕਹਿੰਦਾ ਵੀ ਤੁਸੀਂ ਸਾਰੇ ਖੁਦਾ ਲਈ ਦੁਆਵਾਂ ਕਰਿਆ ਕਰੋ। ਕੀ ਕਰਿਆ ਕਰੋ? ਕਿਹਦੇ ਲਈ? ਉਹ ਕਹਿੰਦਾ ਖੁਦਾ ਲਈ ਤੁਸੀਂ ਦੁਆਵਾਂ ਕਰੋ। ਬਈ ਖੁਦਾ ਲਈ ਕੌਣ ਦੁਆ ਕਰ ਸਕਦਾ? ਖੁਦਾ ਤੇ ਸਾਡੀਆਂ ਦੁਆਵਾਂ ਨੂੰ ਸੁਣਨ ਵਾਲਾ ਪਰਮੇਸ਼ਵਰ ਹੈ। ਖੁਦਾ ਸਾਡੀਆਂ ਪ੍ਰਾਰਥਨਾਵਾਂ ਨੂੰ ਸੁਣਦਾ ਆ ਤੇ ਉਹਨਾਂ ਨੂੰ ਪ੍ਰਾਰਥਨਾਵਾਂ ਸੁਣ ਕੇ ਖੁਦਾ ਸਾਡੀਆਂ ਪ੍ਰਾਰਥਨਾਵਾਂ ਦਾ ਉੱਤਰ ਦਿੰਦਾ ਆ। ਤੇ ਉਹ ਭਾਈ ਪਤਾ ਕੀ ਕਹਿੰਦਾ ਸੀ? ਕੀ ਕਹਿੰਦਾ ਸੀ? ਤੁਸੀਂ ਖੁਦਾ ਲਈ ਕੀ ਕਰੋ? ਪ੍ਰਾਰਥਨਾ ਕਰੋ ਖੁਦਾ ਲਈ, ਰੋਜ਼ੇ ਰੱਖੋ ਖੁਦਾ ਲਈ। ਭਾਈ ਰੋਜ਼ੇ ਵੀ ਅਸੀਂ ਰੱਖਦੇ ਤਾਂ ਆਪਣੇ ਲਈ ਰੱਖਣੇ ਆ, ਦੁਆ ਵੀ ਅਸੀਂ ਕਰਦੇ ਤਾਂ ਜਾਂ ਅਸੀਂ ਆਪਣੇ ਲਈ ਕਰਦੇ ਜਾਂ ਅਸੀਂ ਆਪਣਿਆਂ ਦੇ ਲਈ ਦੁਆ ਕਰਦੇ। ਦੁਆ ਦਾ ਮਤਲਬ ਕੀ ਆ? ਕਿ ਕਿਸੇ ਪਰਮੇਸ਼ਰ ਦੇ ਕੋਲੋਂ ਅਸੀਂ ਦੁਆ ਮੰਗਣੀ ਆ ਕਿ ਖੁਦਾਵੰਦ ਆਹ ਮੇਰੀ ਦੁਆ ਨੂੰ ਪੂਰੀ ਕਰ ਦੇ, ਆਹ ਮੇਰੀ ਅਰਦਾਸ ਨੂੰ ਪੂਰੀ ਕਰ ਦੇ, ਆਹ ਮੇਰੀ ਪ੍ਰੇਅਰ ਆ, ਇਹਨੂੰ ਤੂੰ ਖੁਦਾਵੰਦ ਸੁਣ ਕੇ ਪੂਰਿਆ ਕਰ ਦੇ। ਸੋ ਦੁਆ ਜਿਹੜੀ ਆ ਉਹਦੀ ਦੌੜ ਜਿਹੜੀ ਆ ਅਸੀਂ ਦੌੜਨੀ ਆ। ਸੋ ਦੁਆ ਦੇ ਵਿੱਚ ਜਦੋਂ ਅਸੀਂ ਬਹਿਣਾ ਆ ਤੇ ਦੁਆ ਅਸੀਂ ਲਗਾਤਾਰ ਹੀ ਕਰਦੇ ਰਹਿਣਾ। ਕਿਹਦੇ ਵਾਸਤੇ? ਇੱਕ ਦੂਸਰੇ ਦੇ ਵਾਸਤੇ। ਦੁਆ ਕਰਦਿਆਂ ਕਦੇ ਅਸੀਂ ਥੱਕਣਾ ਨਹੀਂ ਤੇ ਕਦੇ ਅਸੀਂ ਅੱਕਣਾ ਨਹੀਂ। ਜਿਸ ਤਰ੍ਹਾਂ ਕਿ ਗੀਤ ਵਿੱਚ ਵੀ ਬੋਲ ਹੈ ਨਾ, ਨਾ ਅਸਾਂ ਅੱਕਣਾ ਤੇ ਨਾ ਅਸਾਂ ਥੱਕਣਾ। ਲਗਾਤਾਰ ਅਸੀਂ ਨਿਰੰਤਰ ਕੰਮ ਜਿਹੜੇ ਕਰਦੇ ਰਹਿਣੇ ਚਾਹੀਦੇ, ਜਿਹੜੇ ਸਾਨੂੰ ਦੌੜ ਦੇ ਵਿੱਚ ਸਾਨੂੰ ਜਿਹੜੇ ਕੰਮ ਕਰਨੇ ਚਾਹੀਦੇ ਆ। ਜਾਂ ਸਵਰਗ ਰਾਜ ਨੂੰ ਜਾਣ ਦੇ ਵਾਸਤੇ ਜਿਹੜੀ ਦੌੜ ਦੌੜਨੀ ਆ, ਉਹਨਾਂ ਦੇ ਵਿੱਚ ਸਭ ਤੋਂ ਪਹਿਲਾ ਨੰਬਰ ਆ ਕਿ ਤੁਸੀਂ ਦੁਆ ਦੀ ਦੌੜ ਦੌੜਨੀ ਆ। ਦੁਆ ਲਗਾਤਾਰ ਕਰਦੇ ਰਹਿਣਾ ਚਾਹੀਦਾ। ਕਈ ਵਾਰ ਅਸੀਂ ਪ੍ਰਾਰਥਨਾ ਕਰਕੇ ਇੱਕ ਵਾਰੀ ਦੋ ਵਾਰੀ ਪ੍ਰਾਰਥਨਾ ਕਰਦੇ, ਫਿਰ ਪ੍ਰਾਰਥਨਾ ਅਸੀਂ ਕਰਨੀ ਛੱਡ ਦਿੰਦੇ ਹਾਂ ਤੇ ਉਹ ਜਿਹੜੀ ਪ੍ਰਾਰਥਨਾ ਜਿਹੜੀ ਆ ਉਹਦਾ ਸਾਨੂੰ ਉੱਤਰ ਮਿਲਦਾ ਨਹੀਂ। ਪਰ ਕਈ ਵਾਰ ਸਾਨੂੰ ਪ੍ਰਾਰਥਨਾ ਲਗਾਤਾਰ ਹੀ ਕਰਦੇ ਰਹਿਣਾ ਚਾਹੀਦਾ, ਪਰਮੇਸ਼ਰ ਕੋਲੋਂ ਲਗਾਤਾਰ ਹੀ ਮੰਗਦੇ ਰਹਿਣਾ ਚਾਹੀਦਾ। ਲਗਾਤਾਰ ਅਸੀਂ ਪ੍ਰਾਰਥਨਾ ਕਰਾਂਗੇ ਤੇ ਫਿਰ ਪਰਮੇਸ਼ਰ ਸਾਡੀਆਂ ਪ੍ਰਾਰਥਨਾਵਾਂ ਨੂੰ ਸੁਣ ਲਵੇਗਾ, ਸਾਡੇ ਤੇ ਤਰਸ ਕਰੂਗਾ ਪਰਮੇਸ਼ਰ। ਲਗਾਤਾਰ ਅਸੀਂ ਪ੍ਰਾਰਥਨਾ ਕਰਾਂਗੇ ਤਾਂ, ਲਗਾਤਾਰ ਅਸੀਂ ਪ੍ਰਾਰਥਨਾ ਕਰਾਂਗੇ ਤੇ ਪਰਮੇਸ਼ਰ ਕੀ ਕਰੇਗਾ? ਸਾਡੇ ਉੱਤੇ ਤਰਸ ਕਰੇਗਾ। ਪ੍ਰਭੂ ਯੀਸ਼ੂ ਮਸੀਹ ਸਾਡੇ ਉੱਤੇ ਕੀ ਕਰੇਗਾ? ਤਰਸ ਕਰੇਗਾ। ਤੇ ਅਸੀਂ ਇਸ ਕਰਕੇ ਅਸੀਂ ਪ੍ਰਾਰਥਨਾ ਜਿਹੜੀ ਆ ਉਹ ਲਗਾਤਾਰ ਹੀ ਕਰਦੇ ਰਹਿਣਾ ਚਾਹੀਦਾ ਆ, ਤਾਂ ਕਿ ਪਰਮੇਸ਼ਰ ਸਾਡੀਆਂ ਪ੍ਰਾਰਥਨਾਵਾਂ ਦਾ ਸਾਨੂੰ ਉੱਤਰ ਦੇਵੇ। ਹਾਂਜੀ, ਪੂਰੀ ਕਰੋ ਆਇਤ ਨੂੰ, ਪਹਿਲੀ ਔਰ ਦੂਜੀ ਆਇਤ।
ਉਸਨੇ ਉਹਨਾਂ ਨੂੰ ਇਸ ਮਤਲਬ ਦਾ ਇੱਕ ਦ੍ਰਿਸ਼ਟਾਂਤ ਦਿੱਤਾ ਜੋ ਸਦਾ ਪ੍ਰਾਰਥਨਾ ਵਿੱਚ ਲੱਗਿਆ ਰਹਿਣਾ ਅਤੇ ਸੁਸਤੀ ਨਹੀਂ ਕਰਨੀ ਚਾਹੀਦੀ।
ਹਾਂ।
ਕਿ ਕਿਸੇ ਨਗਰ ਵਿੱਚ ਇੱਕ ਹਾਕਮ ਸੀ, ਜਿਹਨੂੰ ਨਾ ਪਰਮੇਸ਼ਰ ਦਾ ਭੈ ਨਾ ਮਨੁੱਖ ਦੀ ਪਰਵਾਹ ਸੀ।
ਹਾਂ, ਕਿਸੇ ਨਗਰ ਵਿੱਚ ਪ੍ਰਭੂ ਨੇ ਇੱਕ ਮਿਸਾਲ ਦਿੱਤੀ ਕਿ ਕਿਸੇ ਨਗਰ ਵਿੱਚ ਇੱਕ ਹਾਕਮ ਸੀ, ਉਹਨੂੰ ਕਿਸੇ ਦਾ ਕੋਈ ਡਰ ਨਹੀਂ ਸੀ, ਉਹ ਕਿਸੇ ਦੀ ਪਰਵਾਹ ਹੀ ਨਹੀਂ ਸੀ ਕਰਦਾ, ਕਿਉਂਕਿ ਉਹ ਕੌਣ ਸੀ ਭਲਾ? ਹਾਕਮ ਸੀ। ਹਾਕਮ ਦਾ ਮਤਲਬ ਕੀ ਆ? ਰਾਜਾ। ਹਾਕਮ ਦਾ ਮਤਲਬ ਕੀ ਆ? ਰੂਲਰ। ਹਾਕਮ ਦਾ ਮਤਲਬ ਕੀ ਆ? ਉਹ ਬਾਦਸ਼ਾਹ ਸੀਗਾ ਉਸ ਸ਼ਹਿਰ ਦਾ, ਉਹਨੂੰ ਕਿਸੇ ਦੀ ਕੋਈ ਪਰਵਾਹ ਨਹੀਂ ਸੀ, ਉਹ ਕਿਸੇ ਤੋਂ ਡਰਦਾ ਨਹੀਂ ਸੀਗਾ ਤੇ ਉਹ ਕਿਸੇ ਤੋਂ ਕੁਛ ਮੰਗਦਾ ਵੀ ਨਹੀਂ ਸੀਗਾ, ਕਿਉਂਕਿ ਉਹ ਤਾਂ ਖੁਦ ਰਾਜਾ ਸੀਗਾ। ਉਸ ਤੋਂ ਅੱਗੇ ਪੜਾਂਗੇ।
ਔਰ ਉਸੇ ਨਗਰ ਵਿੱਚ ਇੱਕ ਵਿਧਵਾ ਸੀ।
ਹਾਂ, ਉਸ ਨਗਰ ਵਿੱਚ ਇੱਕ ਵਿਧਵਾ ਔਰਤ ਵੀ ਰਹਿੰਦੀ ਸੀਗੀ।
ਅਤੇ ਉਹ ਉਸਦੇ ਕੋਲ ਇਹ ਕਹਿੰਦੀ ਆਉਂਦੀ ਸੀ, ਜੋ ਮੇਰੇ ਵੈਰੀ ਤੋਂ ਮੇਰਾ ਬਦਲਾ ਲੈ ਦੇ।
ਹਾਂ, ਇਹ ਵਿਧਵਾ ਔਰਤ ਉਸ ਰਾਜੇ ਦੇ ਦਰਬਾਰ ਵਿੱਚ ਆ ਕੇ ਹਰ ਰੋਜ਼ ਲਗਾਤਾਰ ਆਉਂਦੀ ਸੀ ਤੇ ਆ ਕੇ ਕੀ ਕਹਿੰਦੀ ਸੀਗੀ? ਕੀ ਕਹਿੰਦੀ ਸੀ?
ਮੇਰੇ ਵੈਰੀ ਤੋਂ ਮੇਰਾ
ਮੇਰੇ ਵੈਰੀ, ਮੇਰੇ ਦੁਸ਼ਮਣਾਂ ਤੋਂ ਮੇਰਾ ਬਦਲਾ ਲੈ ਦੇ, ਮੇਰੇ ਦੁਸ਼ਮਣ ਮੈਨੂੰ ਤੰਗ ਕਰਦੇ ਆ, ਮੇਰੇ ਵੈਰੀ ਮੈਨੂੰ ਤੰਗ ਕਰਦੇ ਆ, ਉਹਨਾਂ ਤੋਂ ਮੈਨੂੰ ਕੀ ਕਰ, ਬਦਲਾ ਲੈ ਦੇ, ਮੈਨੂੰ ਬਚਾ।
ਬਦਲਾ ਲੈ।
ਹਾਂ।
ਕਿੰਨਾ ਕੁ ਚਿਰ ਤਾਂ ਉਹਨੇ ਨਾ ਚਾਹਿਆ, ਪਰ ਪਿੱਛੋਂ ਆਪਣੇ ਮਨ ਵਿੱਚ ਕਿਹਾ ਕਿ ਭਾਵੇਂ ਮੈਂ ਨਾ ਪਰਮੇਸ਼ਰ ਦਾ ਭੈ ਕਰਦਾ, ਨਾ ਮਨੁੱਖ ਦੀ ਪਰਵਾਹ ਰੱਖਦਾ ਹਾਂ, ਤਾਂ ਵੀ ਇਸ ਲਈ ਜੋ ਇਹ ਵਿਧਵਾ ਹੈ ਮੈਨੂੰ ਜਿੱਚ ਕਰਦੀ ਹੈ।
ਹਾਂ, ਰਾਜੇ ਨੇ ਬਾਰ-ਬਾਰ ਉਹਦੇ ਦੁਆ ਕਰਨ ਤੇ ਰਾਜੇ ਨੇ ਫਿਰ ਇੱਕ ਦਿਨ ਸੋਚਿਆ ਵੀ ਮੈਂ ਤਾਂ ਪਰਮੇਸ਼ਵਰ ਦਾ ਭੈ ਨਾ ਮੈਂ ਨਾ ਪਰਮੇਸ਼ਵਰ ਦਾ ਭੈ ਕਰਦਾ, ਕਹਿੰਦਾ ਮੈਨੂੰ ਪਰਮੇਸ਼ਵਰ ਦਾ ਡਰ ਹੀ ਨਹੀਂ ਹੈਗਾ ਤੇ ਨਾ ਮੈਂ ਕਿਸੇ ਮਨੁੱਖ ਦੀ ਪਰਵਾਹ ਕਰਦਾ, ਪਰ ਕਹਿੰਦਾ ਇਹ ਔਰਤ ਰੋਜ਼ ਹੀ ਆ ਕੇ ਮੈਨੂੰ ਜਿੱਚ ਕਰਦੀ ਆ, ਰੋਜ਼ ਹੀ ਆ ਕੇ ਮੈਨੂੰ ਤੰਗ ਕਰਦੀ ਆ, ਰੋਜ਼ ਹੀ ਆ ਕੇ ਮੈਨੂੰ ਜਿਹੜੀ ਆ ਆਪਣਾ ਦੁੱਖ ਸੁਣਾਉਂਦੀ ਆ। ਹਾਂ।
ਮੈਂ ਉਹਦਾ ਬਦਲਾ ਲੈ ਦਿਆਂਗਾ।
ਹਾਂ, ਕੀ ਉਹਦੇ ਮਨ 'ਚ ਆ ਗਿਆ? ਮੈਂ ਉਹਦਾ ਬਦਲਾ ਲੈ ਦੇਵਾਂਗਾ।
ਲੈ।
ਕਿਉਂ ਇਹਦੇ ਮਨ 'ਚ ਭਲਾ ਆ ਗਿਆ ਰਾਜੇ ਦੇ? ਹਾਕਮ ਦੇ ਮਨ 'ਚ ਕਿਉਂ ਆਇਆ? ਕਿਉਂਕਿ ਉਹ ਲਗਾਤਾਰ ਆ ਕੇ ਆਪਣਾ ਦੁੱਖ ਸੁਣਾਉਂਦੀ ਆ। ਬੋਲੋ ਹਾਲੇਲੂਇਆ। ਅਸੀਂ ਵੀ ਆ ਕੇ ਲਗਾਤਾਰ ਆਪਣਾ ਦੁੱਖ ਪਰਮੇਸ਼ਰ ਨੂੰ ਸੁਣਾਉਣਾ ਆ, ਤਾਂ ਕਿ ਪਰਮੇਸ਼ਰ ਸਾਡੇ ਦੁੱਖ ਉੱਤੇ ਕੰਨ ਲਗਾਵੇ, ਪਰਮੇਸ਼ਰ ਸਾਡੀ ਦੁਆ ਉੱਤੇ ਕੰਨ ਲਗਾਵੇ, ਪਰਮੇਸ਼ਰ ਸਾਡੀ ਪਰੇਸ਼ਾਨੀ ਉੱਤੇ ਕੰਨ ਲਗਾਵੇ। ਇਸ ਕਰਕੇ ਅਸੀਂ ਲਗਾਤਾਰ ਪ੍ਰਾਰਥਨਾ ਕਰਦੇ ਰਹਿਣਾ ਚਾਹੀਦਾ ਆ। ਰਾਜਾ ਕਹਿੰਦਾ ਵੀ ਮੈਂ ਨਹੀਂ ਪਰਮੇਸ਼ਰ ਤੋਂ ਡਰਦਾ, ਨਾ ਮੈਂ ਕਿਸੇ ਮਨੁੱਖ ਦੀ ਪਰਵਾਹ ਕਰਦਾ, ਪਰ ਆਹ ਔਰਤ ਨੇ ਮੈਨੂੰ ਤੰਗ ਕਰ ਦਿੱਤਾ। ਇਹ ਔਰਤ ਦੀ ਕਹਿੰਦਾ ਮੈਂ ਹੁਣ ਮੈਨੂੰ ਪਰਵਾਹ ਕਰਨੀ ਪੈਣੀ ਆ। ਰਾਜੇ ਦਾ ਮਨ ਹੀ ਬਦਲ ਦਿੱਤਾ ਉਸ ਔਰਤ ਨੇ। ਬੋਲੋ ਹਾਲੇਲੂਇਆ। ਰਾਜੇ ਦੇ ਜਿਹੜੇ ਉਸ ਰਾਜੇ ਦਾ ਮਨ ਸਖਤ ਮਨ ਸੀਗਾ, ਉਸ ਨੂੰ ਇਸ ਔਰਤ ਨੇ ਕੀ ਕੀਤਾ ਆ? ਬਦਲ ਦਿੱਤਾ। ਕਾਹਦੇ ਨਾਲ ਭਲਾ? ਰੋਜ਼ ਹੀ ਆ ਕੇ, ਰੋਜ਼ ਆ ਆ ਕੇ, ਲਗਾਤਾਰ ਆ ਆ ਕੇ ਰਾਜੇ ਨੂੰ ਕਹਿੰਦੀ ਆ ਕਿ ਭਈ ਮੇਰੇ ਵੈਰੀਆਂ ਤੋਂ ਮੈਨੂੰ ਬਚਾ ਲੈ ਦੇ, ਮੇਰੇ ਵੈਰੀਆਂ ਤੋਂ ਮੈਨੂੰ ਛੁਡਾ ਦੇ, ਮੇਰੇ ਵੈਰੀਆਂ ਤੋਂ ਮੈਨੂੰ ਬਚਾ ਲੈ। ਤੇ ਰਾਜਾ ਕਹਿੰਦਾ ਭਈ ਹੁਣ ਮੈਂ ਇਹਦੀ ਗੱਲ ਉੱਤੇ ਗੌਰ ਕਰੂੰਗਾ, ਇਹ ਰੋਜ਼ ਹੀ ਆਉਂਦੀ ਆ। ਜਿਵੇਂ ਕਿਸੇ ਖੁਦਾ ਦਾਸ ਨੇ ਸੁਣਾਈ ਸੀਗੀ, ਉਹ ਕਹਿੰਦਾ ਵੀ ਜਿਹੜੀ ਟੂਟੀ ਚੱਲਦੀ ਹੁੰਦੀ ਨਾ, ਜਦੋਂ ਪਾਣੀ ਚੱਲਦਾ ਉਹਦੇ ਵਿੱਚੋਂ, ਭਾਵੇਂ ਟੂਟੀ ਬੰਦ ਹੀ ਹੋਵੇ, ਉਹਦੇ ਵਿੱਚ ਇੱਕ ਇੱਕ ਬੂੰਦ ਡਿੱਗਦੀ ਰਹੇ ਨਾ, ਤੇ ਜੇ ਥੱਲੇ ਪੱਥਰ ਪਿਆ ਹੋਵੇ ਤੇ ਉਹ ਪੱਥਰ ਉੱਤੇ ਵੀ ਡੂੰਘ ਡੂੰਘ ਪਾ ਦਿੰਦੀ ਆ, ਪੱਥਰ ਨੂੰ ਵੀ ਥੱਲੇ ਕਰ ਦਿੰਦੀ ਆ। ਹਰ ਰੋਜ਼ ਇੱਕ ਬੂੰਦ ਡਿੱਗੀ ਜਾਂਦੀ ਬੂੰਦ ਉਹ ਪੱਥਰ ਉੱਤੇ, ਉਹ ਪੱਥਰ ਦੇ ਵਿੱਚ ਵੀ ਉਹ ਜਿਹੜਾ ਡੂੰਘ ਪਾ ਦਿੰਦੀ ਆ, ਪੱਥਰ ਨੂੰ ਵੀ ਉਹ ਨੀਵਾਂ ਨੀਵਾਂ ਕਰ ਦਿੰਦੀ ਆ। ਬੋਲੋ ਹਾਲੇਲੂਇਆ। ਕਿਉਂ? ਕਿਉਂਕਿ ਲਗਾਤਾਰ ਬੂੰਦ ਡਿੱਗਦੀ ਪਈ ਆ। ਸੋ ਇਹ ਔਰਤ ਲਗਾਤਾਰ ਆ ਰਹੀ ਆ ਤੇ ਰਾਜਾ ਕਹਿੰਦਾ ਭਈ ਇਹ ਮੈਨੂੰ ਜਿੱਚ ਕਰਦੀ ਆ, ਮੈਨੂੰ ਨਾ ਰੱਬ ਦਾ ਡਰ ਆ, ਨਾ ਮੈਂ ਕਿਸੇ ਬੰਦੇ ਦੀ ਪਰਵਾਹ ਕਰਦਾ, ਪਰ ਇਸ ਔਰਤ ਨੇ ਮੈਨੂੰ ਜਿੱਚ ਕੀਤਾ, ਇਸ ਔਰਤ ਨੇ ਮੇਰੇ ਸਖਤ ਮਨ ਨੂੰ ਜਿਹੜਾ ਨਰਮ ਨਰਮ ਕਰ ਦਿੱਤਾ। ਉਸ ਤੋਂ ਅੱਗੇ ਪੜ੍ਹਾਂਗੇ।
ਅਜਿਹਾ ਨਾ ਹੋਵੇ ਜੋ ਘੜੀ ਮੁੜੀ ਆਣ ਕੇ ਮੇਰਾ ਸਿਰ ਖਾਵੇ।
ਰਾਜਾ ਕਹਿੰਦਾ ਵੀ ਇੱਦਾਂ ਨਾ ਹੋਵੇ ਕਿ ਮੈਂ ਇਹਦੀ ਗੱਲ ਨਾ ਸੁਣਾਂ ਤੇ ਹਰ ਰੋਜ਼ ਆ ਕੇ ਮੇਰਾ ਸਿਰ ਖਾਈ ਜਾਵੇ। ਜਿੱਦਾਂ ਆਪਾਂ ਵੀ ਕਈ ਵਾਰ ਤੰਗ ਹੋ ਕੇ ਨਾ, ਉਹ ਜਾ ਯਾਰ ਮੇਰਾ ਸਿਰ ਨਾ ਖਾ, ਉਹ ਜਾ ਯਾਰ ਤੂੰ ਮੈਨੂੰ ਆਰਾਮ ਕਰ, ਉਹ ਜਾ ਯਾਰ ਮੇਰਾ ਸਿਰ ਦੁਖਦਾ, ਹੈ ਨਾ। ਕਹਿੰਦਾ ਵੀ ਇੱਦਾਂ ਨਾ ਹੋਵੇ ਵਾਰ ਵਾਰ ਮੇਰੇ ਕੋਲ ਆ ਕੇ ਤੇ ਮੇਰਾ ਸਿਰ ਖਾਈ ਜਾਵੇ ਤੇ ਮੈਨੂੰ ਜਿਹੜਾ ਆ ਤੰਗ ਕਰੇ, ਇਸ ਕਰਕੇ ਮੈਂ ਇਹਦਾ ਦੁੱਖ ਸੁਣੂੰਗਾ। ਹਾਂ।
ਪ੍ਰਭੂ ਨੇ ਆਖਿਆ, ਸੁਣੋ ਕਿ ਇਹ ਬੇਇਨਸਾਫ ਹਾਕਮ ਕੀ ਕਹਿੰਦਾ ਹੈ।
ਹਾਂ, ਇਹ ਹਾਕਮ ਬੇਇਨਸਾਫ ਹਾਕਮ ਸੀਗਾ, ਇਹਨੂੰ ਕਿਸੇ ਦੀ ਪਰਵਾਹ ਹੀ ਨਹੀਂ ਸੀਗਾ। ਪਰ ਕੀ ਪ੍ਰਭੂ ਨੇ ਕਿਹਾ, ਦੇਖੋ ਇਹ ਬੇਇਨਸਾਫ ਹਾਕਮ ਵੀ ਕੀ ਕਹਿਣ ਡਿਆ। ਹਾਂ।
ਫੇਰ ਭਲਾ ਪਰਮੇਸ਼ਰ ਆਪਣੇ ਚੁਣਿਆ ਹੋਇਆਂ ਦਾ ਬਦਲਾ ਲੈਣ ਨਾ ਦੇਵੇਗਾ, ਜਿਹੜੇ ਰਾਤ ਦਿਨ ਉਹਦੀ ਦੁਹਾਈ ਦਿੰਦੇ ਹਨ, ਭਾਵੇਂ ਉਹ sokha ਚਿਰ ਉਹਨਾਂ ਦੀ ਜਰਦਾ ਹੈ।
ਜਰਦਾ ਹੈ। ਬੋਲੋ ਹਾਲੇਲੂਇਆ। ਦੇਖਿਆ ਵੀ ਪਰਮੇਸ਼ਵਰ ਜਿਹੜਾ ਉਹਨਾਂ ਦੀ ਜਰਦਾ ਆ, ਪਰਮੇਸ਼ਰ ਜਿਹੜਾ ਉਹਨਾਂ ਦੀ ਸੁਣਦਾ ਆ। ਜੇ ਇੱਕ ਸਖਤ ਹਾਕਮ ਜਿਹੜਾ ਆ, ਨਿਰਦਈ ਹਾਕਮ, ਬੇਇਨਸਾਫ ਹਾਕਮ ਬਾਰ-ਬਾਰ ਉਸ ਔਰਤ ਦੇ ਦੁਹਾਈ ਦੇਣ ਤੇ ਉਹਦੀ ਸੁਣ ਸਕਦਾ ਆ, ਤੇ ਫਿਰ ਤੁਹਾਡਾ ਜਿਹੜਾ ਪਰਮੇਸ਼ਵਰ ਆ ਉਹ ਤੁਹਾਡੀ ਦੁਹਾਈ ਕਿਵੇਂ ਨਾ ਸੁਣੇਗਾ? ਸੋ ਤੁਸੀਂ ਬਾਰ-ਬਾਰ ਆਪਣੇ ਪਰਮੇਸ਼ਰ ਦੇ ਕੋਲ ਜਾਣਾ, ਬਾਰ-ਬਾਰ ਆਪਣੇ ਪਰਮੇਸ਼ਰ ਦੇ ਕੋਲ ਜਾ ਕੇ ਪ੍ਰਾਰਥਨਾ ਕਰਨੀ ਆ। ਇੱਕੋ ਹੀ ਗੱਲ ਦੇ ਵਾਸਤੇ ਤੁਸੀਂ ਬਾਰ-ਬਾਰ ਪ੍ਰਾਰਥਨਾ ਕਰਨੀ ਆ। ਜਦੋਂ ਬਾਰ-ਬਾਰ ਪ੍ਰਾਰਥਨਾ ਤੁਸੀਂ ਕਰੋਗੇ ਤੇ ਜਿਵੇਂ ਉਹ ਰਾਜਾ ਇਹ ਸੋਚਦਾ ਕਿ ਔਰਤ ਮੈਨੂੰ ਜਿੱਚ ਕਰਦੀ ਆ, ਇਹ ਔਰਤ ਮੇਰੇ ਰੋਜ਼ ਦਰਬਾਰ ਵਿੱਚ ਆਉਂਦੀ ਆ, ਜਿਵੇਂ ਉਹ ਰਾਜੇ ਨੇ ਉਹਦੀ ਆਵਾਜ਼ ਨੂੰ ਸੁਣ ਲਿਆ, ਉਸੇ ਤਰ੍ਹਾਂ ਸਾਡਾ ਪਰਮੇਸ਼ਵਰ ਜਿਹਦੇ ਕੰਨ ਹਮੇਸ਼ਾ ਸਾਡੀਆਂ ਪ੍ਰਾਰਥਨਾਵਾਂ ਤੇ ਲੱਗੇ ਰਹਿੰਦੇ ਆ, ਉਹ ਪਰਮੇਸ਼ਵਰ ਵੀ ਸਾਡੀ ਦੁਹਾਈ ਨੂੰ ਕੀ ਕਰੇਗਾ? ਸੁਣੇਗਾ। ਬੋਲੋ ਹਾਲੇਲੂਇਆ। ਪਰਮੇਸ਼ਵਰ ਸਾਡੇ ਦੁੱਖ ਨੂੰ ਵੇਖੇਗਾ, ਪਰਮੇਸ਼ਵਰ ਸਾਡੇ ਦੁੱਖ ਤੇ ਗੌਰ ਕਰੇਗਾ ਤੇ ਪਰਮੇਸ਼ਵਰ ਦੇ ਕੰਨ ਹਮੇਸ਼ਾ ਸਾਡੀਆਂ ਦੁਆਵਾਂ ਤੇ ਲੱਗੇ ਹੀ ਰਹਿੰਦੇ ਆ। ਲਿਖਿਆ ਜੇ ਉਹ ਬੇਇਨਸਾਫ ਹਾਕਮ ਉਸ ਔਰਤ, ਵਿਧਵਾ ਔਰਤ ਦੀ ਸੁੱਧ ਲੈ ਸਕਦਾ ਆ, ਉਹਨੂੰ ਇਨਸਾਫ ਦਿਲਾ ਸਕਦਾ ਆ, ਤੇ ਫਿਰ ਸਾਡਾ ਪਰਮੇਸ਼ਰ ਤਾਂ ਨਿਆਂਈ ਪਰਮੇਸ਼ਵਰ ਹੈ, ਉਹ ਇਨਸਾਫ ਪਸੰਦ ਪਰਮੇਸ਼ਵਰ ਹੈ, ਤੇ ਉਹ ਸਾਡੀ ਦੁਹਾਈ ਫਿਰ ਕਿਵੇਂ ਨਾ ਸੁਣੇਗਾ। ਲਿਖਿਆ ਪ੍ਰਭੂ ਨੇ ਕਿਹਾ ਤੁਸੀਂ ਲਗਾਤਾਰ ਪ੍ਰਾਰਥਨਾ ਕਰਦੇ ਰਹਿਣਾ। ਸੋ ਇਸ ਕਰਕੇ ਅਸੀਂ ਦੌੜ ਦੌੜਨੀ ਆ। ਸੰਤ ਪੌਲੁਸ ਕੀ ਕਹਿ ਰਿਹਾ ਕਿ ਦੌੜ ਵਿੱਚ ਸਾਰੇ ਦੌੜਦੇ ਆ, ਪਰ ਇਨਾਮ ਕਿੰਨੇ ਲੈ ਕੇ ਜਾਂਦੇ ਆ? ਉਹ ਇੱਕ ਕੌਣ ਆ? ਉਹ ਇੱਕ ਕੌਣ ਆ? ਮੈਂ ਆ। ਤੇ ਸੰਤ ਪੌਲੁਸ ਕਹਿੰਦਾ ਵੀ ਤੁਸੀਂ ਵੀ ਉਸੇ ਵਿੱਚ ਦੌੜੋ, ਉਸੇ ਤਰੀਕੇ ਨਾਲ ਦੌੜੋ ਕਿ ਤੁਹਾਨੂੰ ਇਨਾਮ ਮਿਲ ਜਾਵੇ। ਬੋਲੋ ਹਾਲੇਲੂਇਆ। ਹੁਣ ਇਨਾਮ ਕਿੰਨੇ ਲੈਣਾ? ਅਸੀਂ ਲੈਣਾ। ਉਹ ਇਨਾਮ ਕਿੱਦਾਂ ਸਾਨੂੰ ਮਿਲੇਗਾ? ਦੁਆ ਲਗਾਤਾਰ ਅਸੀਂ ਕਰਨੀ ਹੈ, ਲਗਾਤਾਰ ਦੁਆ ਕਰਦੇ ਰਵਾਂਗੇ, ਲਗਾਤਾਰ ਸੰਗਤ ਕਰਦੇ ਰਵਾਂਗੇ, ਲਗਾਤਾਰ ਪ੍ਰਭੂ ਦੇ ਨਾਲ ਜੁੜੇ ਰਵਾਂਗੇ, ਲਗਾਤਾਰ ਪ੍ਰਭੂ ਅੱਗੇ ਦੁਹਾਈ ਦਿੰਦੇ ਰਵਾਂਗੇ, ਤੇ ਪ੍ਰਭੂ ਸਾਡੀਆਂ ਪ੍ਰਾਰਥਨਾਵਾਂ ਨੂੰ ਕੀ ਕਰੇਗਾ? ਫਿਰ ਸੁਣ ਲਵੇਗਾ ਨਾ, ਸੁਣੇਗਾ ਸਾਡੀਆਂ ਪ੍ਰਾਰਥਨਾਵਾਂ ਨੂੰ। ਸੋ ਇਸ ਕਰਕੇ ਅਸੀਂ ਦੁਆ ਦੀ ਦੌੜ ਦੌੜਨੀ ਹੈ। ਕਿਹੜੀ ਦੌੜ ਦੌੜਨੀ ਹੈ?
ਕਈ ਵਾਰ ਕੰਪੀਟੀਸ਼ਨ ਆ ਨਾ, ਅੱਜ ਕੱਲ੍ਹ ਕੰਪੀਟੀਸ਼ਨ ਦਾ ਜ਼ਮਾਨਾ ਆ, ਸਾਰੇ ਪਾਸੇ ਕੰਪੀਟੀਸ਼ਨ ਆ। ਮਕੈਨਿਕਾਂ ਦੇ ਵਿੱਚ ਕੰਪੀਟੀਸ਼ਨ, ਪਾਦਰੀਆਂ ਵਿੱਚ ਕੰਪੀਟੀਸ਼ਨ, ਡਾਕਟਰਾਂ ਵਿੱਚ ਕੰਪੀਟੀਸ਼ਨ, ਜੱਜਾਂ ਵਕੀਲਾਂ ਵਿੱਚ ਕੰਪੀਟੀਸ਼ਨ, ਰਾਜਿਆਂ ਮਹਾਰਾਜਿਆਂ ਵਿੱਚ ਕੰਪੀਟੀਸ਼ਨ, ਦੇਸ਼ ਦੇਸ਼ ਦੇ ਵਿੱਚ ਕੰਪੀਟੀਸ਼ਨ, ਪਿੰਡ ਪਿੰਡ ਦੇ ਵਿੱਚ ਕੰਪੀਟੀਸ਼ਨ ਤੇ ਘਰ ਘਰ ਦੇ ਵਿੱਚ ਕੰਪੀਟੀਸ਼ਨ। ਇੱਕ ਵਾਰੀ ਕੋਈ ਏਸੀ ਲੈ ਆਵੇ ਤੇ ਦੂਜੇ ਭਰਾ ਨੇ ਕੀ ਕਹਿਣਾ, ਮੇਰੇ ਭਰਾ ਨੇ ਏਸੀ ਲਿਆਂਦਾ ਤੇ ਮੇਰੇ ਤੋਂ ਵਧੀਆ ਏਸੀ ਵੀ ਲੈ ਕੇ ਆਉਣਾ। ਇੱਕ ਵਾਰ ਗੱਡੀ ਕਿਸੇ ਨੇ ਲੈ ਲਈ ਤੇ ਦੂਜੇ ਭਰਾ ਨੇ ਕੀ ਕਹਿਣਾ, ਇਹਨੇ ਗੱਡੀ ਲਿਆਂਦੀ, ਮੇਰੇ ਤੋਂ ਵਧੀਆ ਗੱਡੀ ਲੈ ਕੇ ਆਉਣੀ ਆ। ਜਾਣੀ ਕਿ ਕੰਪੀਟੀਸ਼ਨ ਕਰਦੇ ਆ। ਪਰ ਮੈਂ ਕਹਿੰਦਾ ਹੁੰਦਾ ਜੇਕਰ ਕੰਪੀਟੀਸ਼ਨ ਕਰਨਾ ਆ ਤੇ ਦੁਆ ਦਾ ਕੰਪੀਟੀਸ਼ਨ ਕਰੋ। ਬੋਲੋ ਹਾਲੇਲੂਇਆ। ਜੇ ਤੇਰਾ ਭਰਾ ਅੱਧਾ ਘੰਟਾ ਪ੍ਰਾਰਥਨਾ ਕਰਦਾ ਆ ਤੇ ਤੂੰ ਕਹਿ ਭਾਈ ਮੈਂ 1 ਘੰਟਾ ਦੁਆ ਕਰਨੀ। ਇੱਦਾਂ ਹੁੰਦੀ ਹੈ? ਇੱਦਾਂ ਨਹੀਂ ਹੁੰਦੀ ਨਾ। ਕਹਿਣਾ ਉਹਨੇ ਦੁਆ ਕਰਦੀ ਤੇ ਮੈਂ ਵੀ ਫਟਾਫਟ ਆਮੀਨ ਕਹਿ ਹੀ ਦੇਵਾਂ, ਵੀ ਉਹਨੇ ਪ੍ਰਾਰਥਨਾ ਫਟਾਫਟ ਖਤਮ ਕਰ ਦਿੱਤੀ ਤੇ ਮੈਂ ਵੀ ਫਟਾਫਟ ਖਤਮ ਕਰਕੇ ਤੇ ਬੈਠਾਂ ਤੇ ਅਸੀਂ ਗੱਲਾਂ ਬਾਤਾਂ ਕਰੀਏ, ਦੋ ਚਾਰ ਚੁਗਲੀਆਂ ਕਰੀਏ ਤੇ ਦੋ ਚਾਰ ਉਹਦੀਆਂ ਗੱਲਾਂ ਕਰੀਏ, ਦੋ ਚਾਰ ਆਪਣੀਆਂ ਕਰੀਏ, ਦੋ ਚਾਰ ਉਹਨਾਂ ਦੀਆਂ ਗੱਲਾਂ ਕਰੀਏ, ਹੈ ਨਾ। ਦੁਆ ਦੇ ਵਿੱਚ ਸਾਡਾ ਮਨ ਨਹੀਂ ਲੱਗਦਾ, ਪਰ ਇੱਦਾਂ ਦੀਆਂ ਗੱਲਾਂ ਵਿੱਚ ਸਾਡਾ ਫਿਰ ਮਨ ਲੱਗਦਾ ਰਹਿੰਦਾ, ਹੈ ਨਾ। ਸੋ ਇਸ ਕਰਕੇ ਦੌੜ ਦੌੜਨੀ ਅਸੀਂ, ਪਰ ਕਿਹੜੀ? ਦੁਆ ਦੀ ਦੌੜ ਦੌੜਨੀ, ਪਰ ਅਸੀਂ ਕਿਹੜੀ ਦੌੜ ਦੌੜਨੀ? ਦੁਆ ਦੀ ਦੌੜ ਦੌੜਨੀ ਆ। ਇੱਕ ਦੂਜੇ ਤੋਂ ਵੱਧ ਪ੍ਰਾਰਥਨਾ ਕਰਨੀ ਆ, ਇੱਕ ਦੂਜੇ ਤੋਂ ਜ਼ਿਆਦਾ ਦੁਆ ਕਰਨੀ ਆ, ਇੱਕ ਦੂਜੇ ਤੋਂ ਅੱਗੇ ਨਿਕਲਣ ਦੀ ਕੋਸ਼ਿਸ਼ ਕਰਨੀ ਆ ਦੁਆ ਦੇ ਮਾਮਲੇ ਦੇ ਵਿੱਚ। ਆਮੀਨ। ਸੋ ਖੁਦਾ ਤੁਹਾਨੂੰ ਬੜੀ ਆਸ਼ੀਸ਼ ਔਰ ਬਰਕਤ ਦੇਵੇ। ਇੱਕ ਅਸੀਂ ਅਸਾਂ ਸਿੱਖਿਆ ਆ ਕਿ ਇਹ ਦੌੜ ਦੌੜਨੀ ਆ ਤੇ ਫਿਰ ਦੁਆ ਦੀ ਦੌੜ ਦੌੜਨੀ। ਦੌੜ ਦੌੜਨੀ ਆ ਤੇ ਕਿਸੇ ਨੂੰ ਨੀਚਾ ਕਰਨ ਦੀ ਦੌੜ ਨਹੀਂ ਦੌੜਨੀ। ਦੌੜ ਦੌੜਨੀ ਆ ਤੇ ਅਸੀਂ ਕਿਸੇ ਦੇ ਨਾਲ ਮਿਲਣ ਦੀ ਦੌੜ ਦੌੜਨੀ ਆ। ਸੋ ਪ੍ਰਭੂ ਤੁਹਾਨੂੰ ਬੜੀ ਆਸ਼ੀਸ਼ ਔਰ ਬਰਕਤ ਦੇਵੇ। ਖੁਦਾਵੰਦ ਤੁਹਾਡੀਆਂ ਸਾਰੀਆਂ ਪ੍ਰਾਰਥਨਾਵਾਂ ਨੂੰ ਸੁਣੇ। ਜਦੋਂ ਤੁਸੀਂ ਕੋਈ ਪ੍ਰਾਰਥਨਾ ਕਰੋ ਤੇ ਖੁਦਾਵੰਦ ਤੁਹਾਡੀ ਹਰ ਇੱਕ ਪ੍ਰਾਰਥਨਾ ਨੂੰ ਸੁਣ ਕੇ ਕਬੂਲ ਕਰੇ। ਸੋ ਅਸੀਂ ਦੌੜ ਦੌੜਨੀ ਆ ਤੇ ਕਾਹਦੀ ਦੌੜ ਦੌੜਨੀ ਆ? ਦੁਆ ਦੀ। ਆਓ ਅਸੀਂ ਆਪਣੀਆਂ ਅੱਖਾਂ ਨੂੰ ਬੰਦ ਕਰਾਂਗੇ, ਸਿਰਾਂ ਨੂੰ ਝੁਕਾਵਾਂਗੇ, ਦੁਆ ਕਰਾਂਗੇ। धन्यवाद हो, धन्यवाद हो, राजाओं के राजा, प्रभुओं के प्रभु, सर्वशक्ति।